ਸੰਕਰਾਂਤ ਹੈ ਅੱਜ ਆਸਾੜ ਦਾ ਮਹੀਨਾ ਅੱਜ ਆਰੰਭ ਹੋਇਆ ਜਿਸ ਨੂੰ ਅਸੀਂ ਆਪਣੀ ਸ਼ਬਦਾਵਲੀ ਵਿੱਚ ਹਾੜ ਦਾ ਮਹੀਨਾ ਕਹਿੰਦੇ ਆਂ ਆਓ ਸਾਧ ਸੰਗਤ ਜੀ ਆਪ ਜਿੰਨੇ ਹਜ਼ੂਰ ਦੇ ਚਰਨਾਂ ਵਿੱਚ ਉਪਸਥਿਤ ਹੋ ਜਾਂ ਆਪਣੇ ਘਰਾਂ ਵਿੱਚ ਬੈਠ ਸਤਿਗੁਰੂ ਜੀ ਦੇ ਇਸ ਦਰਬਾਰ ਤੋਂ ਕੀਰਤਨ ਕਥਾ ਸੁਣ ਦੇਖ ਰਹੇ ਹੋ ਅਸੀਸ ਬਖਸ਼ੋ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਆਪ ਵਿਚ ਵਰਤੋ ਆਪਣੀ ਬਾਣੀ ਇਤਿਹਾਸ ਦੀ ਵਿਚਾਰ ਆਪ ਹੀ ਕਰਾ ਲਵੋ ਗੁਰੂ ਬਖਸ਼ੀ ਫਤਿਹ ਅਦਬ ਸਹਿਤ ਸਮੂਹ ਸੰਗਤ ਬਿਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਤਾਂ ਆਰੰਭ ਵਿੱਚ ਕਿ ਅੱਜ ਆਸਾੜ ਦੇ ਮਹੀਨੇ ਦੀ ਆਰੰਭਤਾ ਹੈ ਜਿਸ ਨੂੰ ਤਾਂ ਪੰਜਾਬੀ ਦੀ ਸ਼ਬਲਾਬ ਸ਼ਬਦਾਵਲੀ ਵਿੱਚ ਆਪਾਂ ਸੰਗਰਾਦ ਕਹਿੰਨੇ ਆਂ ਪਰ ਇੱਕ ਬੇਨਤੀ ਆਪ ਸਾਰੇ ਜਾਣੂ ਹੋ ਕਿ ਸਿੱਖ ਇੱਕ ਵਿਸ਼ੇਸ਼ ਦਿਹਾੜੇ ਨੂੰ ਮਹੱਤਵ ਨਹੀਂ ਦਿੰਦਾ ਤੇ ਉਸ ਦਿਹਾੜੇ ਨੂੰ ਹੀ ਸਫਲ ਸਮਝਦਾ ਜਿਸ ਦਿਨ ਕਰਤਾਰ ਦੀ ਵਹਿਗੁਰੂ ਜੀ ਦੀ ਉਹਨੂੰ ਯਾਦ ਆਵੇ ਮੈਨੂੰ ਯਾਦ ਹੈ ਕਿ ਕਈ ਸਾਲ ਪਹਿਲਾਂ ਮਾਰਚ ਦੇ ਮਹੀਨੇ ਵਿੱਚ ਜਦੋਂ ਆਉਂਦੇ ਸਾਂ ਜੀ ਉਦੋਂ ਦੇਸੀ ਸਾਲ ਦੀ ਸਾਡੀ ਇਉਂ ਕਹਿ ਲੋ ਗੁਰਮਤ ਅਨੁਸਾਰ ਸਾਲ ਦੀ ਆਰੰਭਤਾ ਹੁੰਦੀ ਸੀ ਤੇ ਮੈਂ ਉਸ ਵੇਲੇ ਵੀ ਕੁਝ ਬੇਨਤੀਆਂ ਕੀਤੀਆਂ ਸਨ ਅੱਜ ਮੈਂ ਥੋੜਾ ਦੁਹਰਾਨ ਲੱਗਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬਹੁਤ ਹੀ ਸਾਂ ਹੈ ਜੋ ਸਤਿਗੁਰਾਂ ਨੇ ਸਮੇਂ ਦੇ ਸਰਲੇਖੇ ਟ ਉਚਾਰਨ ਕੀਤਾ ਹੈ ਤੇ ਉਹ ਸਮਾਂ ਜੋ ਉਸ ਵਕਤ ਭਾਰਤ ਵਿੱਚ ਸਮੇਂ ਦੀ ਗਿਣਤੀ ਮਿੰਤੀ ਲਈ ਸ਼ਬਦ ਵਰਤੇ ਜਾਂਦੇ ਸਨ ਪੱਛਮ ਅਨੁਸਾਰ ਨਹੀਂ ਉਹ ਸਮੇਂ ਦੀ ਵੰਡ ਜੇ ਆਪਾਂ ਦੇਖਣੀ ਹੋਵੇ ਬਿਉ ਸਮਾਂ ਕਿਸ ਤਰ੍ਹਾਂ ਵੰਡਿਆ ਜਾਂਦਾ ਸੀ ਅਸੀਂ ਅੱਜ ਕੱਲ ਸ਼ਬਦ ਵਰਤਨੇ ਆ ਸਕਿੰਟ ਨੇ ਮਿੰਟ ਨੇ ਘੰਟੇ ਨੇ ਇਹੀ ਵਰਤਨੇ ਪਰ ਉਸ ਵਕਤ ਜਿਹੜੀ ਸਾਡੇ ਸਮੇਂ ਦੀ ਵੰਡ ਸੀ ਸੱਚੀ ਜਿਹੜੀ ਆਪਾਂ ਤਕਰੀਬਨ ਸਾਰੇ ਭੁੱਲ ਚੁੱਕੇ ਆ ਇਸ ਪੱਛਮ ਦੇ ਪ੍ਰਭਾਵ ਆਇਆ ਹੈ ਕਿਤੇ ਕਿਤੇ ਕੋਈ ਟਾਵਾ ਟਾਵਾ ਸ਼ਬਦ ਵਰਦਾ ਉਹ ਵੀ ਬਾਣੀ ਦੇ ਅਰਥ ਕਰ ਲੱਗਿਆ ਉਸ ਸਮੇਂ ਦੀ ਵੰਡ ਲਈ ਸਤਿਗੁਰਾਂ ਨੇ ਸੋਈਲਾ ਸਾਹਿਬ ਦੀ ਬਾਣੀ ਵਿੱਚ ਇੱਕ ਤੁਕ ਰੱਖੀ ਹੈ ਵਿਸਵੇ ਚਸਿਆਂ ਘੜਿਆਂ ਪਹਿਰਾ ਥਿੱਤੀ ਵਾਰੀ ਮਾ ਹੋਵਾ ਇਹ ਜਿਹੜੇ ਸ਼ਬਦ ਨੇ ਇਹ ਅਸਲ 'ਚ ਸਮੇਂ ਦੀ ਵੰਡ ਨੇ ਉਂਝ ਇੱਥੇ ਸਮੇਂ ਦੀ ਮਹਾਨਤਾ ਨਹੀਂ ਦਿੱਤੀ ਸਿਰਫ ਸਮੇਂ ਦੀ ਉਦਾਹਰਣ ਦੇ ਕੇ ਇਹ ਸਮਝਾਇਆ ਹੈ ਕਿ ਜਿਵੇਂ ਇੱਕ ਸੂਰਜ ਹਰ ਸਮੇਂ ਵਿੱਚ ਵਰਤ ਰਿਹਾ ਹੈ ਇਸੇ ਤਰ੍ਹਾਂ ਕਰਤਾਰ ਵਾਹਿਗੁਰੂ ਸਾਰਿਆਂ ਧਰਮ ਗ੍ਰੰਥਾਂ ਵਿੱਚ ਆਪ ਹੀ ਵਰਤ ਰਿਹਾ ਹੈ ਇਸ ਬਿੰਤੀ ਨੂੰ ਥੋੜਾ ਸੁਣਿਓ ਵਿਸਵੇ ਚਸੇ ਪੈਰ ਘੜੀਆਂ ਇਹ ਕੀ ਨੇ ਹੁਣ ਆਮ ਤੌਰ ਤੇ ਅਸੀਂ ਜਦੋਂ ਆ ਸਮਾਂ ਦੇਖਨੇ ਸਾਡੇ ਸਾਹਮਣੇ ਸਾਇੰਸ ਦੀ ਕਾਢ ਕਹਿ ਘੜੀਆਂ ਨੇ ਜੇ ਉਹ ਇਲੈਕਟ੍ਰੋਨਿਕ ਹੋਣ ਭਾਵੇਂ ਆ ਚਾਬੀ ਵਾਲੀ ਘੜੀ ਹੁੰਦੀ ਸੀ ਬੈਟਰੀ ਵਾਲੀ ਹੋਵੇ ਇਹਦਾ ਮਤਲਬ ਮਸ਼ੀਨ ਸਾਨੂੰ ਗਿਣਤੀ ਮਿੰਤੀ ਕਰਕੇ ਦੱਸ ਰਹੀ ਹੈ ਵੀ ਆ ਸਮਾਂ ਹੋ ਗਿਆ ਉਸ ਵਕਤ ਸਾਡੇ ਪੂਰਵਜਾਂ ਨੇ ਬਜ਼ੁਰਗਾਂ ਨੇ ਕੋਈ ਬਾਹਰ ਦਾ ਯੰਤਰ ਨਹੀਂ ਵਰਤਿਆ ਉਹ ਜਾਂ ਦੁਪਹਿਰ ਧੁੱਪ ਨਾਲ ਜਾਂ ਤਾਰਿਆਂ ਨਾਲ ਤੇ ਸਭ ਤੋਂ ਪਹਿਲੀ ਸ਼ੁਰੂਆਤ ਸਮੇਂ ਦੀ ਗਿਣਤੀ ਮਿੰਤੀ ਉਹਨਾਂ ਆਪਣੇ ਤਨ ਤੋਂ ਸ਼ੁਰੂ ਕੀਤੀ ਕੋਈ ਬਾਹਰੀ ਯੰਤਰ ਨਹੀਂ ਵਰਤਿਆ ਉਹ ਤਨ ਤੋਂ ਸ਼ੁਰੂਆਤ ਕੀਤੀ ਜਿਸ ਨੂੰ ਬਾਣੀ ਚ ਆਪਾਂ ਨਿਮਖ ਕਹਿੰਦੇ ਆ ਨਿਮਖ ਦਾ ਅਰਥ ਏ ਅੱਖ ਝਮਣ ਝਮਕਣ ਜਿੰਨਾ ਸਮਾਂ ਕੁਦਰਤੀ ਤੱਕੇ ਨਾਲ ਨਹੀਂ ਜਿਹੜੀ ਆਪਾਂ ਨੇਚਰਲੀ ਅੱਖ ਝਮਕਣਿਆ ਅੱਖ 15 ਵਾਰੀ ਝਮਕੀ ਜਾਏ ਤੇ ਉਸ ਨੂੰ ਇੱਕ ਵਿਸ਼ਾ ਕਹਿੰਦੇ ਨੇ ਤੇ ਯਾਦ ਰੱਖਿਓ ਸ਼ਬਦ ਵਿਸ਼ਾ ਨਹੀਂ ਉੱਥੇ ਮਹਾਰਾਜ ਨੇ ਸ਼ਬਦ ਵਰਤੇ ਵਿਸਵੇ ਚਸਿਆਂ ਘੜੀਆਂ ਪੈਰਾਂ ਥਿੱਤੀ ਵਾਰੀ ਤੇ ਆਪਾਂ ਬਾਣੀ ਚ ਉਹ ਅਰਥ ਕਰ ਰਹੇ ਹਾਂ ਜੀ 15 ਵਰੀ ਕੁਦਰਤੀ ਅੱਖ ਚਮਕੀ ਜਾਏ ਤੇ ਇੱਕ ਵਿਸਾ ਬਣਦਾ ਹੈ ਜੇ 15 ਵਿਸੇ ਆਪਾਂ ਜੋੜ ਲਈਏ ਤੇ ਇੱਕ ਚਸਾ ਬਣਦਾ ਹੈ 30 ਚਸੇ ਜੋੜ ਲਵੋ ਇੱਕ ਪਲ ਬਣਦਾ ਹੈ 60 ਪਲ ਜੋੜ ਲਈਏ ਇੱਕ ਘੜੀ ਬਣਦੀ ਹੈ 7 ਸਾਡੇ 7 ਘੜੀਆਂ ਜੋੜ ਲਈਏ ਤੇ ਇੱਕ ਪਹਿਰ ਬਣਦਾ ਹੈ। ਉੰਜ ਵੈਸੇ ਇੱਕ ਘੜੀ ਜਿਹੜੀ ਅੱਜ ਕੱਲ ਦਾ ਜੇ ਸਮਾਂ ਦੇਖੋ ਤੇ 25 ਮਿੰਟ ਦੀ ਹੁੰਦੀ। ਮੇਰੀ ਅਰਜ਼ਿ ਹੈ ਕਿ ਇਹ ਸਾਡੇ ਬਜ਼ੁਰਗਾਂ ਨੇ ਸਮੇਂ ਦੀ ਵੰਡ ਕੀਤੀ। ਅੱਖ ਦੇ 15 ਵਾਰੀ ਝਮਕਣਾ ਇੱਕ ਵਿਸਾ 15 ਵਿਸਿਆਂ ਦਾ ਇੱਕ ਚਸਾ 30 ਚਸਿਆਂ ਦਾ ਇੱਕ ਪਲ 60ਾਂ ਪਲਾਂ ਦੀ ਇੱਕ ਘੜੀ 7 ਸਾਡੇ 7 ਘੜੀਆਂ ਦਾ ਇੱਕ ਪਹਿਰ ਤੇ ਅੱਠਾਂ ਪੈਰਾਂ ਦਾ ਦਿਨ ਤੇ ਰਾਤ ਬਣਾਇਆ ਹੈ ਇਸ ਤਰ੍ਹਾਂ ਸਮੇਂ ਦੀ ਗਿਣਤੀ ਕੀਤੀ ਜੀ ਸੱਤ ਵਾਰ ਨੇ ਅਗਲੀ ਬੇਨਤੀ ਕਿ ਸੱਤ ਵਾਰਾਂ ਨੂੰ ਜੋ ਅੱਗੇ ਚੱਲ ਲਿਆ ਮਕੀਨੇ ਨੇ ਸਾਲ ਨੇ ਸਦੀਆਂ ਨੇ ਪਰ ਸਾਡੇ ਬਜ਼ੁਰਗਾਂ ਨੇ ਸਮੇਂ ਦੀ ਸਭ ਤੋਂ ਛੋਟੀ ਇਕਾਈ ਜਿਹੜੀ ਸੀ ਉਹ ਗੁਰਮਖੋ ਅੱਖ ਨੂੰ ਇੱਕ ਵਾਰੀ ਝਮਕਣਾ ਸੀ ਇਸ ਤੋਂ ਅਗਲੀ ਬੇਨਤੀ ਹੈ ਕਿ ਭਾਰਤ ਦੇ ਵਿੱਚ ਜਿਹੜੀ ਪੋਇਟਰੀ ਹੈ ਕਵਿਤਾ ਹੈ ਇਹ ਮੌਸਮ ਦੇ لحاظ ਨਾਲ ਵੀ ਉਚਾਰਨ ਕੀਤੀ ਜਿਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਆਪ ਨੂੰ ਪਤਾ ਹੋਣਾ ਇੱਕ ਬਾਣੀ ਦਾ ਸਰਲੇਖ ਹੈ ਰੁੱਤੀ ਉਸ ਬਾਣੀ ਨੂੰ ਜਿਹੜੀਆਂ ਉਤੋਂ ਦੀਆਂ 6 ਰੁੱਤਾਂ ਨੇ ਉਸ ਮੁਤਾਬਕ ਉਚਾਰਨ ਕੀਤਾ ਪਰ ਮੇਰੀ ਅਰਜ਼ ਹੈ ਸਮੇ ਨੂੰ ਰੁੱਤ ਨੂੰ ਕਰਮ ਕਾਂਡ ਨਾਲ ਨਹੀਂ ਬੰਨਣਾ ਗੁਰੂ ਨੇ ਸ਼ਬਦ ਵਰਤੇ ਨੇ ਪਰ ਸਭ ਚੀਜ਼ ਨੂੰ ਰੋਹਾਨੀਅਤ ਨਾਲ ਜੋੜ ਦਿੱਤਾ ਹੁਣ ਜਿਵੇਂ ਮੈਂ ਸ਼ਬਦ ਵਰਤਿਆ ਦਿਨ ਮਹੀਨੇ ਪਾਲ ਤੁਸੀਂ 12 ਮਾਹ ਦੇ ਅਖੀਰ 'ਚ ਪੜ੍ਹਦੇ ਹੋ ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ ਨਾਨਕ ਮੰਗੇ ਦਰਸ਼ਦਾਨ ਕਿਰਪਾ ਕਰੋ ਖਰੇ ਮਖੀਨਾ ਘੜੀਆਂ ਪੈਰ ਉਹੀ ਚੰਗੇ ਨੇ ਜਿਸ ਦਿਨ ਕਰਤਾਰ ਵਹਿਗੁਰੂ ਜੀ ਦੀ ਯਾਦ ਆਵੇ ਥੋੜਾ ਜਿਹਾ ਜੀ ਧਿਆਨ ਦੇ ਜਿੰਨਾ ਸੁਣਿਆ ਉਹਨਾਂ ਨੂੰ ਪਤਾ ਹੈ ਪਰ ਮੇਰੀ ਫਿਰ ਵੀ ਇੱਛਾ ਸੀ ਵੀ ਸੰਕਰਾਂਦ ਕੀ ਹੈ ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਹਜ਼ੂਰ ਨੇ ਕੀ ਕੀਤਾ ਆ ਚਾਰ ਪੈਰ ਦਿਨ ਤੇ ਚਾਰ ਪੈਰ ਰਾਤ ਖ ਐਠ ਪੈਰ ਨੇ ਨਾ ਜੀ ਤੇ ਅੱਜ ਦੀ ਸ਼ਬਦਾਵਲੀ ਚ ਕਹੋ ਤਿੰਨ ਕ ਘੰਟੇ ਦਾ ਇੱਕ ਪੈਰ ਹੁੰਦਾ ਐ ਜੀ ਉੰਜ ਵੈਸੇ ਆਮ ਤੌਰ ਤੇ ਸਾਡੇ ਸੱਜਣ 12 ਵਜੇ ਤੋਂ ਬਾਅਦ ਕਹਿੰਦੇ ਨੇ ਪਿੱਛੇ ਰਾਤ ਹੋ ਗਈ ਚਲੋ ਆਪੋ ਆਪਣਾ ਖਿਆਲ ਖੈ ਪਰ ਸੂਰਜ ਚੜਨ ਤੋਂ ਪਹਿਲਾਂ ਤਿੰਨ ਘੰਟੇ ਚਾਹ ਗਰਮੀ ਹੋਵੇ ਚਾਹ ਸਰਦੀ ਹੋਵੇ ਇਸੇ ਕਾਰਨ ਕਿ ਦਰਬਾਰ ਸਾਹਿਬ ਦਾ ਅੰਮ੍ਰਿਤ ਵੇਲਾ ਘੜੀ ਨਾਲ ਨਹੀਂ ਵੱਜਾ ਹੋਇਆ ਉਸ ਸਮਾਂ ਤਬਦੀਲ ਹੁੰਦਾ ਰਹਿੰਦਾ ਪ੍ਰਕਾਸ਼ ਦਾ ਆਸਾਂ ਕੀ ਵਾਰਦਾ ਇਹ ਚਾਰ ਪੈਰ ਦਿਨ ਤੇ ਚਾਰ ਪੈਰ ਰਾਤ ਹੈ ਤੇ ਸਤਿਗੁਰਾਂ ਨੇ ਕੀ ਕੀਤਾ ਉਹਨਾਂ ਨੇ ਚਾਰ ਪੈਰ ਰਾਤ ਦੇ ਆਧਾਰ ਬਣਾ ਕੇ ਬੰਦੇ ਦੀ ਜ਼ਿੰਦਗੀ ਦੇ ਚਾਰ ਪੈਰ ਬਣਾ ਦਿੱਤੇ ਦੇਖੋ ਸਮੇ ਨੂੰ ਸਮਝਾਣ ਲਈ ਪਹਿਲਾ ਪੈਰ ਦੂਜਾ ਪੈਰ ਉਸ ਵਿੱਚ ਜਿਹੜੇ ਚਾਰ ਪੈਰ ਨੇ ਉਹ ਸਾਡੇ ਜੀਵਨ ਦੇ ਨੇ ਪਹਿਲਾ ਪੈਰ ਹੈ ਜਨਮ ਤੋਂ ਪਹਿਲਾਂ ਮਾਂ ਦੇ ਉਦਰ ਦਾ ਸਮਾਂ ਜਿਹਨੂੰ ਗਰਭ ਆਪਾਂ ਕਹਾਂਗੇ ਗਰਭਵਾਸ ਦੂਸਰਾ ਕਹੇ ਜਨਮ ਤੋਂ ਬਾਅਦ ਬਚਪਨ ਦਾ ਸਮਾਂ ਕਿਸ਼ੋਰ ਅਵਸਥਾ ਤੱਕ ਜਨਮ ਤੋਂ ਲੈ ਕੇ 13 14 ਸਾਲ ਦਾ ਸਮਾਂ ਦੂਸਰਾ ਪਹਿਰ ਤੀਸਰਾ ਪਹਿਰ ਹੈ ਪਰ ਜਵਾਨੀ 40 ਤੱਕ ਤੇ ਅਗਲਾ ਯਾਦ ਰੱਖਿਓ ਚੌਥਾ ਪਹਿਰ ਹੈ ਜਦੋਂ ਬੁਢੇਪਾ ਆ ਗਿਆ ਹੈ ਹੁਣ ਪਹਿਰ ਅਸੀਂ ਰਾਤ ਲਈ ਵਰਤਨੇ ਪਰ ਸਤਗੁਰਾਂ ਨੇ ਬਾਣੀ ਸ਼ਬਦ ਵਰਤਿਆ ਪਹਿਲਾ ਪੈਰਾ ਰੈਣਕਾ ਬਣ ਜਾ ਰਿਆ ਮਿੱਤਰਾ ਹੁਕਮ ਭਇਆ ਗਰਬਾਸ ਦੂਜਾ ਪੈਰਾ ਰੈਣਕਾ ਬਣ ਜਾ ਰਿਆ ਮਿੱਤਰਾ ਵਿਸਰ ਗਿਆ ਧਿਆਨ ਤੀਜਾ ਪੈਰਾ ਰੈਣਕਾ ਬਣ ਜਾ ਰਿਆ ਮਿੱਤਰਾ ਤਨ ਜੋਬਨ ਸੁਚਿਤ ਚੌਥਾ ਪੈਰਾ ਰੈਣਕਾ ਬਣ ਜਾ ਰਿਆ ਮਿੱਤਰਾ ਲਾਵੀ ਆਇਆ ਖੇਤ ਇਹ ਗੁਰੂ ਨਾਨਕ ਦੇਵ ਜੀ ਦਾ ਸੀ ਇੱਕ ਇੱਕ ਤੁਕ ਲਈ ਜੀ ਪੈਰ ਪੂਰਾ ਨਹੀਂ ਹੁਣ ਉਸ ਤੋਂ ਬਾਅਦ ਮੈਂ ਬੇਨਤੀ ਕਰਾਂ ਜਦੋਂ ਆਪਾਂ 12 ਮਾ ਪੜਨੇ ਗੁਰੂ ਗਨ ਸਾਹਿਬ ਵਿੱਚ 2 12ਵਾਂ ਹਨ ਜੀ ਇੱਕ 12ਵਾਂ ਜਿਹੜਾ ਉਹ ਤੁਖਾਰੀ ਵਿੱਚ ਹੈ ਫਿਰ ਅਰਜਖ ਹੈ ਜਿਹੜਾ 12ਮਾਹ ਤੁਖਾਰੀ ਵਿੱਚ ਹੈ ਤੁਖਾਰੀ ਰਾਗ ਵਿੱਚ ਉਹ ਸਤਗੁਰੂ ਗੁਰੂ ਨਾਨਕ ਦੇਵ ਜੀ ਦਾ ਉਚਾਰਨ ਕੀਤਾ ਹੈ ਉਸ 12ਮਾਹ ਬਾਰੇ ਇਹ ਪ੍ਰਚਲਿਤ ਹੈ ਕਿ ਸਤਗੁਰਾਂ ਨੇ ਇਹ 12ਮਾਹ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਚਾਰਨ ਕੀਤਾ ਹੈ ਸਤਗੁਰਾਂ ਨੇ ਕਰਤਾਰਪੁਰ ਉਚਾਰਨ ਕੀਤਾ ਉਸ ਤੋਂ ਬਾਅਦ ਜਿਹੜਾ ਦੂਸਰਾ 12ਵਾਂ ਹੈ ਸੰਗਤ ਜੀ ਥੋੜਾ ਟਿਕਾ ਬਖਸ਼ੋ ਕਿਉਂਕਿ ਅੱਜ ਦਿਨ ਹੈ ਤੇ ਮੇਰਾ ਫਰਜ਼ ਬੰਦਾ ਸੀ ਮੈਂ ਜ਼ਰੂਰ ਜ਼ਿਕਰ ਕਰ ਜਾ ਹੁਣ ਹਾਲਾਂਕਿ ਉਹ ਮੌਸਮ ਇਹ ਤੇ ਫਿੱਟ ਨਹੀਂ ਬੰਦਾ ਪਿਆ ਉੱਥੇ ਅਸਾੜਤ ਪੰਦਾ ਤੇ ਪੋਗ ਤੁਖਾਰ ਹੋਇਆ ਪਿਆ ਹੈ ਸਰਦੀ ਪੂਰੀ ਹੈ ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਗੁਰਬਾਣੀ ਚ ਕੀ ਹੈ ਉਸ ਤੋਂ ਬਾਅਦ ਜਦੋਂ ਅਸੀਂ 12 ਮਾਹ ਮਾਝ ਰਾਗ ਵਿੱਚ ਹੈ ਆਪ ਜੀ ਨੂੰ ਪਤਾ ਹੋਵੇ ਅੰਮ੍ਰਿਤਸਰ ਇੱਕ ਥਾਂ ਹੈ ਜੀ ਬਾਕਾਇਦਾ ਉੱਥੇ ਬੋਰਡ ਲੱਗਾ ਜਦੋਂ ਆਪ ਜੀ ਮੰਜੀ ਸਾਹਿਬ ਦੀਵਾਨ ਹਾਲ ਕੋਲੋਂ ਨਿਕਲਦੇ ਹੋ ਤੇ ਮੈਂ ਇੱਕ ਵਾਰ ਕਿਹਾ ਸੀ ਮੰਜੀ ਸਾਹਿਬ ਗੁਰਦੁਆਰਾ ਵੱਖਰਾ ਹੈ ਦੀਵਾਨ ਹਾਲ ਉਹਦੇ ਨਾਲ ਸੰਬੰਧਿਤ ਹੈ ਦੀਵਾਨ ਹਾਲ ਗੁਰਦੁਆਰਾ ਨਹੀਂ ਮੰਜੀ ਸਾਹਿਬ ਆਪ ਨੂੰ ਪਤਾ ਉੱਥੇ ਪ੍ਰਕਾਸ਼ ਹਨ ਮਹਾਰਾਜ ਦਾ ਕਰ ਦਿੱਤਾ ਹੈ ਮੰਜੀ ਸਾਹਿਬ ਵਾਲੀ ਉਹ ਥਾਂ ਹੈ ਜਿੱਥੇ ਲਿਖਿਆ ਹੋਇਆ ਹੈ ਕਿ ਗੁਰਦੇਵ ਨੇ 12 ਮਾ ਮਾਝ ਰਾਗ ਵਿੱਚ ਜੋ ਉਚਾਰਨ ਕੀਤਾ ਐਸ ਥਾਂ ਤੇ ਬੈਠ ਕੇ ਕੀਤਾ ਕਿਉਂਕਿ ਕੋਈ ਥਾਵਾਂ ਹੈ ਜਿੱਥੇ ਵਿਸ਼ੇਸ਼ ਬਾਣੀ ਜਿਵੇਂ ਆਪ ਜੀ RAM ਸਰ ਜਾਣਦੇ ਹੋ RAM ਸਰ ਦੇ ਕਰਾਰੇ ਇੱਕ 베ਰੀਖ ਹੈ ਜੀ ਉਸੇ ਪੜੋਗੇ ਤੁਸੀਂ ਜਾ ਕੇ ਉੱਤੇ ਲਿਖਿਆ ਹੋਇਆ ਹੈ ਕਿ ਇਸ ਅਸਥਾਨ ਤੇ ਬੈਠ ਕੇ ਧੰ ਗੁਰੂ ਅਰਜਨ ਦੇਵ ਜੀ ਨੇ ਆਪਣੀ ਰਸਨਾ ਤੋਂ ਸੁਖਮਨੀ ਸਾਹਿਬ ਦੀ ਬਾਣੀ ਉਚਾਰਨ ਕੀਤੀ ਮਾਪ ਨੂੰ ਬੇਨਤੀ ਕਰਾਂਗਾ ਜੀ 12 ਮਾ ਤੁਖਾਰੀ ਹੈ 12 ਮਾ ਮਾਜ ਹੈ ਇਹ ਗੱਲ ਹੋਰ 12 ਮਾ ਤੋਂ ਬਾਅਦ ਜਿਹੜਾ ਦੂਸਰੀ ਬਾਣੀ ਆਉਂਦੀ ਏ ਇੱਕੋ ਦਮ ਦੂਸਰੀ ਉਸ ਬਾਣੀ ਦਾ ਸਰਲੇਖ ਹੈ ਦਿਨ ਸ ਦਿਨ ਰਹਿ ਮਹਾਰਾਜ ਨੇ ਬਾਣੀ ਚ ਹੁੰਦਾ ਸੇਵੀ ਸਤਗੁਰੂ ਆਪਣਾ ਹਰ ਸਿਮਰੀ ਦਿਨ ਸ ਸਭ ਰਹਿਣ ਇਹ ਦਿਨ ਦਿਨ ਤੇ ਰਾਤ ਥੱਲੇ ਬਾਣੀ ਉਚਾਰਨ ਕੀਤੀ ਸਰਲੇਖ ਟਾਈਮ ਹੈ ਨਾ ਜੀ ਉਸ ਤੋਂ ਬਾਅਦ ਮੇਰੀ ਬੇਨਤੀ ਜੀ ਸੱਤ ਵਾਰ ਨੇ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਦੋ ਵਾਰੀ ਸੱਤ ਵਾਰ ਹੁੰਦੇ ਨੇ ਇੱਕ ਸੱਤ ਵਾਰ ਭਗਤ ਕਬੀਰ ਸਾਹਿਬ ਦੇ ਉਚਾਰਨ ਕੀਤੇ ਨੇ ਤੇ ਇੱਕ ਸੱਤ ਵਾਰ ਜਿਹੜੇ ਨੇ ਗੁਰੂ ਅਮਰਦਾਸ ਦੇ ਉਚਾਰਨ ਕੀਤੇ ਪਰ ਆਪ ਜੀ ਨੂੰ জ্ঞাত ਹੋਵੇ ਚਾਹ ਪੂਰਬ ਹੈ ਤੇ ਪਛਮ ਹੈ ਚ ਸੰਡੇ ਮੰਡੇ ਜੋ ਮਰਜੀ ਕਹੋ ਸੋਮਵਾਰ ਮੰਗਲਵਾਰ ਅਸੀਂ ਸ਼ੁਰੂ ਕਰਨੇ ਆ ਪਰ ਗੁਰੂ ਗ੍ਰੰਥ ਸਾਹਿਬ ਚ ਹਫਤੇ ਦਾ ਸੱਤਾਂ ਦਿਨਾਂ ਵਿੱਚੋਂ ਪਹਿਲਾ ਦਿਨ ਜਿਹੜਾ ਉਹ ਐਤਵਾਰ ਮੰਨਿਆ ਗਏ ਸੋਮਵਾਰ ਦੂਜਾ ਦਿਨ ਹੈ ਜਿਹਨੂੰ ਆਪਾਂ ਵੀਕੈਂਡ ਕਹਿੰਦੇ ਆ ਗੁਰਮਤ ਵਿੱਚ ਉਹ ਵੀਕੈਂਡ ਨਹੀਂ ਐਤਵਾਰ ਹਫਤੇ ਦਾ ਪਹਿਲਾ ਦਿਨ ਹੈ ਤੇ ਗੁਰੂ ਅਮਰਦਾਸ ਜੀ ਨੇ ਵੀ ਤੇ ਭਗਤ ਕਬੀਰ ਸਾਹਿਬ ਨੇ ਸੱਤਾਂ ਵਾਰਾਂ ਵਿੱਚ ਪਹਿਲਾ ਦਿਨ ਜਿਹੜਾ ਲਿਆ ਹੈ ਉਹ ਐਤਵਾਰ ਲਿਆ ਇੱਕ ਹੋਰ ਆਪ ਜੀ ਯਾਦ ਰੱਖਿਓ ਇਹਨਾਂ ਸੱਤਾਂ ਵਾਰਾਂ ਵਿੱਚੋਂ ਕੋਈ ਵਾਰ ਵੀ ਅਕਾਲ ਪੁਰਖ ਦੇ ਨਾਮ ਤੇ ਨਹੀਂ ਕੋਈ ਵਾਰ ਇੱਕ ਵਾਰ ਦਾ ਕੋਈ ਵਾਰ ਇਸ ਕਰਕੇ ਆਪਾਂ ਕਹਿ ਰਿਹਾ ਆਪਾਂ ਕਹਿੰਦੇ ਆ ਇਹ ਸੰਗਰਾਮ ਉਹਨਾਂ ਦੀ ਇਹਨਾਂ ਦੀ ਮੈਂ ਇੱਕ ਬੇਨਤੀ ਕਰਾਂ ਗੱਲ ਸਮੇਂ ਨੂੰ ਸਫਲ ਕਰਨ ਦੀ ਹੈ ਪਰ ਆਪ ਨੂੰ ਪਤਾ ਹੈ ਸ਼੍ਰੀ ਦਰਬਾਰ ਸਾਹਿਬ ਅੱਜ ਚਾਰ ਵਾਰੀ ਹੁਕਮਨਾਮਾ ਲਿਆ ਜਾਣਾ ਹੈ ਸੰਗਰਾਮ ਨਾਲ ਸੰਬੰਧਿਤ ਅੰਮ੍ਰਿਤ ਵੇਲੇ ਪ੍ਰਕਾਸ਼ ਵੇਲੇ ਆਸਾ ਦੀਵਾਰ ਦੇ ਭੋਗ ਤੋਂ ਬਾਅਦ ਰਹਿਰਾ ਸਾਹਿਬ ਜੀ ਦੇ ਪਾਸ ਤੋਂ ਬਾਅਦ ਤੇ ਸ਼ਾਮ ਨੂੰ ਜਦੋਂ ਸੁਖਾਸਨ ਹੁੰਦਾ ਹੈ ਜਿਹੜੇ ਉਹ ਦਰਬਾਰ ਸਾਹਿਬ ਦੀ ਮਰਿਆਦਾ ਜਾਣਦੇ ਹੁਣ ਮੇਰੀ ਅਰਜ਼ ਹੈ ਕਿ ਉੱਥੇ ਸਤਿਗੁਰਾਂ ਨੇ ਇੱਕ ਕਿਰਪਾ ਕੀਤੀ ਜਿਹੜੇ ਸੱਤ ਵਾਰ ਨੇ ਉਂਝ ਭਾਈ ਗੁਰਦਾਸ ਸਾਹਿਬ ਨੇ ਇਹਦੇ ਤੇ ਇੱਕ ਤਰਕ ਵੀ ਕੀਤਾ ਉਹ ਲਿਖਦਿਆ ਆਦਿਤ ਸੋਮ ਅਰ ਭੂਮ ਬਦੂ ਬ੍ਰਸਪਤ ਸੁਕਰ ਸ਼ਨੀਚਰ ਸਾਤੋਂ ਵਾਰ ਵਾਟ ਦਿਨੇ ਹੈ ਇਸ ਨੂੰ ਤੇਰਾ ਧਿਆਨ ਨਾਲ ਸੁਣੋ ਮੇਰੀ ਬੇਨਤੀ ਨੂੰ ਆਦਿੱਤ ਦਾ ਵੈਸੇ ਆਦਿੱਤ ਦਾ ਲਬਜ਼ੀ ਅਰਥ ਹੁੰਦਾ ਸੂਰਜ ਜਿਹਨੂੰ ਆਪਾਂ ਸੰਡੇ ਕਹਿੰਦੇ ਜਿਹਨੂੰ ਆਪਾਂ ਰਵੀਵਾਰ ਕਹਿੰਦੇ ਰਵੀ ਦਾ ਅਰਥ ਵੀ ਸੂਰਜ ਕਿਉਂਕਿ ਆਦਿੱਤ ਸ਼ਬਦ ਸੰਸਕ੍ਰਿਤ ਦਾ ਹੈ ਇਹਦਾ ਅਰਥ ਹੈ ਸੂਰਜ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਲਫ਼ਜ਼ ਦੀ ਵਰਤੋਂ ਜਾਪ ਸਾਹਿਬ ਵਿੱਚ ਕੀਤੀ ਹੈ ਕਿ ਅਦਿੱਤ ਸੋਕ ਹੈ ਮੇਰੀ ਬੇਨਤੀ ਹੈ ਐਤਵਾਰ ਸੂਰਜ ਦਾ ਵਾਰ ਸੋਮਵਾਰ ਚੰਦਰਮਾ ਦਾ ਵਾਰ ਮੰਗਲਵਾਰ ਮੰਗਲ ਗ੍ਰਹਿ ਦਾ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਸ਼ਨੀਚਰਵਾਰ ਸਾਰੇ ਗ੍ਰਹਾਂ ਦੇ ਨਾਮ ਤੇ ਨੇ ਪਰ ਭਾਈ ਸਾਹਿਬ ਕਹਿੰਦੇ ਨੇ ਛਿੱਤਾਂ ਵੀ 15 ਬਣਾ ਦਿੱਤੀਆਂ ਪੱਖ ਵੀ ਚਾਨਣਾ ਪੱਖ ਤੇ ਹਨੇਰਾ ਪੱਖ ਬਣਾ ਦਿੱਤਾ ਵਾਹ ਬੰਦਿਓ ਸਮੇਂ ਦੀ ਗਿਣਤੀ ਕਰਦਿਆਂ ਸੱਤ ਵਾਰ ਜਾਂ ਦੇਵਤਿਆਂ ਨੂੰ ਵੰਡ ਕੇ ਦੇ ਦਿੱਤੇ ਜਾਂ ਗ੍ਰਹਾਂ ਨੂੰ ਵੰਡ ਕੇ ਦੇ ਦਿੱਤੇ ਏਕ ਓੰਕਾਰ ਦਾ ਨਾਮ ਹੀ ਕੋਈ ਨਹੀਂ ਰੱਖਿਆ ਕਿਉਂਕਿ ਸ਼ੁਰੂਆਤ ਇਸ ਤਰ੍ਹਾਂ ਹੈ ਆਦਿਤ ਔ ਸੋਮ ਭੂਮ ਬੋਧੂ ਬ੍ਰਸਪਤ ਸੁਖਰ ਸ਼ਨੀਚਰ ਸੱਤੋ ਵਾਰ ਵਾਟ ਦਿਨਿਕ ਹੈ ਥਿਤ ਪਛ ਮਾਤਰੁਤ ਲੋਗਨ ਮੇ ਲੋਕਾਚਾਰ ਏਕ ਏਕੰਕਾਰ ਕੋ ਨ ਕਉ ਦਿਨ ਦਿਨੋ ਪਰ ਮਹਾਰਾਜ ਨੇ ਪਤਾ ਕੀਤਾ ਜੀ ਉਹਨਾਂ ਨੇ ਦਿਨ ਦੀ ਪੂਜਾ ਨਹੀਂ ਕਰਾਈ ਉਹਨਾਂ ਦਿਨ ਦਿਨ ਸਫਲ ਕਰਨ ਦੀ ਜਾਇਜ਼ ਦੱਸੇ ਫਿਰ ਆ ਸੁਣਿਓ ਜਿਵੇਂ ਅੱਜ ਮੰਗਲਵਾਰ ਹੈ ਜੀ ਅੱਜ ਵਾਰ ਮਾੜਾ ਹੈ ਅੱਜ ਸ਼ੁੱਕਰਵਾਰ ਹੈ ਜੀ ਅੱਜ ਚਨਿਚਰਵਾਰ ਹੈ ਲੋਕਾਂ ਨੇ ਵਾਰਾਂ ਦੇ ਨਾਲ-ਨਾਲ ਉਹਨਾਂ ਦੀਆਂ ਪਟਾਵਾਂ ਵੀ ਰੱਖ ਲਈਆਂ ਅਕਸਰ ਗੁਰਦੁਆਰਿਆਂ ਵੀ ਤੁਸੀਂ ਦੇਖੋ ਮੰਗਲਵਾਰ ਬਿਦਾਨਾ ਚੜਦਾ ਹੁੰਦਾ ਹੈ ਇੱਥੇ ਦੇ ਚਲੋ ਨਹੀਂ ਚਨਿਚਰਵਾਰ ਨੂੰ ਛੋਲੇ ਸਾਰੇ ਲੈ ਕੇ ਆਉਂਦੇ ਆ ਉਹ ਵਾਰਾਂ ਨਾਲ ਜੁੜੇ ਹੋਏ ਡਰੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਉਹਨਾਂ ਕਿਆ ਕੋਈ ਵਾਰ ਚੰਗਾ ਤੇ ਮਾੜਾ ਨਹੀਂ ਮਾੜਾ ਉਹਦੋਂ ਨਹੀਂ ਜਿੱਦਨ ਵਹਿਗੁਰੂ ਭੁੱਲਦਾ ਚੰਗਾ ਉਹਦੋਂ ਨਹੀਂ ਜਿੱਦਨ ਵਹਿਗੁਰੂ ਚੇਤੇ ਆਉਂਦਾ ਸਾਈ ਘੜੀ ਸੁਲਖਣੀ ਸਾਈ ਨਾਲ ਵਿਆਹ ਹੈ ਪਰ ਮੈਂ ਅਰਜ ਕਰਾਂਗਾ ਸੱਤ ਵਾਰਾਂ ਦੇ ਸਰਲੇਖ ਥੱਲੇ ਬਾਣੀ ਹੈ ਉਸ ਤੋਂ ਬਾਅਦ ਸਾਤ ਸੰਗਤ ਜੀ 6 ਰੁੱਤਾਂ ਦੇ ਸਰਲੇਖ ਥੱਲੇ ਬਾਣੀ ਹੈ ਇਹ ਜਿਹੜਾ 12 ਮਾਂ ਮਾਜ ਹੈ ਮੈਂ ਥੋੜੀ ਜੀ ਸੰਖੇਪ ਜੀ ਔਰ ਬੇਨਤੀ ਕਰ ਦਿਆਂ ਇਹਦੇ 14 ਪਦੇ ਨੇ ਆਪ ਸਭ ਨੂੰ ਪਤਾ ਜੇ ਇਹ ਪਾਠ ਕਰਦੇ ਬਸ ਦੋ ਗੱਲਾਂ ਚੇਤੇ ਰੱਖਿਓ ਜੇ ਸਾਰੇ 12 ਮਾਹ ਦਾ ਨਿਚੋੜ ਦੇਖਣਾ ਹੋਵੇ ਇੱਕ ਤਾਂ ਪਹਿਲੇ ਪਦੇ ਦੀਆਂ ਪਹਿਲੀਆਂ ਦੋ ਤੁਕਾਂ ਤੇ ਅਖੀਰ ਵਾਲੀਆਂ ਤੁਕਾਂ ਇੱਕ ਪਹਿਲੇ ਮਹੀਨੇ ਦੀਆਂ ਦੋ ਤੁਕਾਂ ਤੇ 12ਵੇਂ ਮਹੀਨੇ ਦੀਆਂ ਦੋ ਤੁਕਾਂ ਤੇ ਇੱਕ ਚੇਤੇ ਰੱਖਿਓ ਅਖੀਰ ਵਾਲੇ ਪਦੇ ਦੀਆਂ ਦੋ ਤੁਕਾਂ ਬਸ ਇਹ ਸਾਰਾ ਨਿਚੋੜ ਆ ਜਾਣਾ ਜੀ ਇਹ ਨਹੀਂ ਕਿ ਆਪਾਂ ਬਾਣੀ ਨੂੰ ਸੰਖੇਪ ਕਰ ਰਹੇ ਹਾਂ ਸਮਝਣ ਵਾਸਤੇ ਤੁਸੀਂ ਜਦੋਂ 12ਵਾਂ ਸ਼ੁਰੂ ਕਰਦੇ ਹੋ ਉਹਦੇ ਵਿੱਚ ਆਉਂਦਾ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM ਇਹ ਇਹ ਬੇਨਤੀ ਹੈ ਜੀ ਅਸੀਂ ਆਪਣੇ ਕੀਤੇ ਕਰਮਾਂ ਕਰਕੇ ਵਿਛੜ ਗਏ ਆ ਤੁਸੀਂ ਕਿਰਪਾ ਕਰਕੇ ਸਾਨੂੰ ਮਿਲਾ ਲਓ ਬਸ ਐਸ ਤੋਕ ਨੂੰ 12ਵਾਂ ਦਾ ਆਧਾਰ ਬਣਾ ਕੇ ਚੱਲਿਓ ਕਰਮ ਵਿਛੋੜ ਦਿੰਦੇ ਨੇ ਪਰ ਕਰਮਾਂ ਨਾਲ ਮਿਲਿਆ ਨਹੀਂ ਜਾਂਦਾ ਮਿਲਿਆ ਕੇਵਲ ਕਿਰਪਾ ਨਾਲ ਜਾਂਦਾ ਉਦੀ ਕਿਰਪਾ ਲੈਣ ਲਈ ਪਹਿਲਾ ਮਕੀਨਾ ਚੇਤ ਦਾ ਹੈ ਉਸ ਵੀ ਸਤਿਗੁਰੂ ਨੇ ਆਉਣ ਵਾਲੇ ਭਵਿੱਖ ਬਾਰੇ ਕਿਹਾ ਕਿੰਨੇ ਮਨੁੱਖ ਦੁਖੀ ਹੈ ਕਲਪਿਆ ਹੈ ਇਹਨੂੰ ਆਨੰਦ ਚਾਹੀਦਾ ਹੈ ਤੇ ਮੈਂ ਬੇਨਤੀ ਕਰਾਂ ਉਹ ਆਨੰਦ ਪਦਾਰਥਾਂ ਵਿੱਚੋਂ ਨਹੀਂ ਉਹ ਆਨੰਦ ਵੈ ਗੁਰੂ ਜੀ ਦੀ ਭਗਤੀ ਵਿੱਚੋਂ ਹੈ ਤੇ ਭਗਤੀ ਸੰਗਤ ਵਿੱਚ ਬੈਠ ਕੇ ਕਰੀਏ ਤੇ ਫਲ ਹੀ ਪੂਤ ਹੁੰਦੀ ਹੈ ਚੇਤ ਗੋਵਿੰਦ ਅਰਾਧਿਆ ਹੋਵੇ ਆਨੰਦ ਕਣਾ ਸੰਤ ਜਨਾ ਮਿਲ ਪਾਈ ਐ ਰਸਨਾ ਨਾਮ ਪਣਾ ਹੁਣ ਇਹ 12 ਮਾਹ ਦੇ ਅਖੀਰ ਚ ਮਹਾਰਾਜ ਕਹਿੰਦੇ ਫਲਗੁਣ ਆਨੰਦ ਉਪਾਰ ਜਨਾ ਜਿਹੜਾ ਚੇਤ ਵਿੱਚ ਅਜੇ ਹੋਇਆ ਨਹੀਂ ਹੋਵੇ ਆਨੰਦ ਕਹਣਾ ਫਲਗੁਣ ਦੇ ਮਹੀਨੇ ਪਤਾ ਨਹੀਂ ਕਿੰਨੀ ਵਾਰੀ 12 ਮਾਹ ਪੜਿਆ ਕਿੰਨੀ ਵਾਰੀ ਸੰਗਰਾਂਦ ਦੇ ਦਿਨ ਸੁਣੇ ਪਰ ਗੁਰਮੁਖੋ ਆਤਮਿਕ ਅਵਸਥਾ ਵਧਨ ਦਾ ਨਾਮ ਹੀ 12 ਮਾਹ ਚੱਲਣਾ ਹੈ ਜੇ ਮੈਂ ਸਿਰਫ ਦੁਹਾਈ ਜਾ ਰਹੇ ਚੇਤ ਗੋਬਿੰਦ ਅਰਾਧਿਆ ਹੋਵੇ ਆਨੰਦ ਕਹਣਾ ਪਰ ਅਗਲੇ ਚੇਤ ਵਿੱਚ ਵੀ ਮੈਂ ਜਿਮਰ ਨਹੀਂ ਕੀਤਾ ਅਗਲਾ ਚੇਤ ਆ ਗਿਆ ਮੈਂ ਬਾਣੀ ਨਹੀਂ ਪੜੀ ਇਹਦਾ ਮਤਲਬ ਹੈ ਸ਼ਬਦ ਦੁਹਾਈ ਜਾ ਰਹੇ ਪਰ ਚੱਲਿਆ ਨਹੀਂ ਚੇਤ ਗੋਬਿੰਦ ਅਰਾਧਿਆ ਹੋਵੈ ਆਨੰਦ ਕਣਾ ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ ਅਖੀਰ ਵਾਲਾ ਫਲ ਗੁਣ ਆਨੰਦ ਉਪਾਰ ਜਨਾ ਸਰ ਸਰਜਨ ਪ੍ਰਗਟਿ ਆਏ ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ ਅਖੀਰ ਤੇ ਅਖੀਰ ਵਾਲਾ ਪਦ ਹੈ ਕਿ ਭਾਈ 12ਵਾਂ ਉਹਦਾ ਸਭ ਲਖ ਹੈ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਂਜ ਸਰੇ ਹਰ ਗੁਰਪੂਰਾ ਆਰਾਧਿਆ ਦਰਗਾ ਸੱਚ ਖਰੇ ਮੈਂ ਸਿਰਫ ਥੋੜੀ ਜੀ ਬੇਨਤੀ ਇਸ ਕਰਕੇ ਕੀਤੀ ਮੈਂ ਤੁਹਾਡਾ ਟਾਈਮ ਵੇਸ਼ਤਾਨੀ ਕਹਾਗਾ ਕਿਉਂਕਿ ਪ੍ਰਕਰਨ ਤੋਂ ਥੋੜਾ ਜਿਹਾ ਹਟਕੇ ਹੈ ਅਸਾੜ ਦਾ ਮਹੀਨਾ ਹੈ ਉਥੇ ਤਪ ਰਿਆ ਹੈ ਤੇ ਗੁਰਦੇਵ ਕਹਿੰਦੇ ਨੇ ਇੱਕ ਤਪਸ਼ ਹੈ ਬਾਹਰ ਦੀ ਇੱਕ ਤਪਸ਼ ਹੈ ਅੰਦਰ ਦੀ ਬਾਹਰ ਦੀ ਤਪਸ਼ ਦਾ ਬੰਦੇ ਨੇ ਪ੍ਰਬੰਧ ਕਰ ਲਿਆ ਜੀ ਟੁੱਪ ਪੈਂਦੀ ਆ ਖਾੜ ਚ ਵੈਸੇ ਹਨੇਰੀਆਂ ਚੱਲਦੀਆਂ ਹੁੰਦੀਆਂ ਸਨ ਪਹਿਲਾਂ ਜੀ ਜੇਠ ਹਾਰ ਚ ਅਖਾੜਾ ਕੰਮ ਕਰਿਆ ਐ ਧਰਤੀ ਤਪਦੀ ਸੱਜ ਵੀ ਉੱਥੇ ਤਪ ਰਹੀ ਹੈ ਜਦੋਂ ਧੁੱਪ ਲੱਗਦੀ ਏ ਲੂ ਚੱਲਦੀ ਏ ਬੰਦਾ ਭੱਜ ਕੇ ਰੁੱਖ ਦੀ ਛਾਂ ਥੱਲੇ ਚਲਾ ਜਾਂਦਾ ਕਿਸੇ ਠੰਡੇ ਰੁੱਖ ਦੇ ਥੱਲੇ ਬੈਠ ਜਾਂਦਾ ਹੈ ਪੁਰਾਣੇ ਸਮੇਂ ਇੱਥੋਂ ਤੱਕ ਕਿ ਮਿੱਟੀ ਦੇ ਘਰ ਚ ਜ਼ਮੀਨ ਤੇ ਮਿੱਟੀ ਤੇ ਲੰਮਾ ਪੈ ਜਾਂਦਾ ਸੀ ਪੋਚਾ ਫੇਰ ਕੇ ਠੰਡ ਮਿਲਦੀ ਸੀ ਸਮਾਯਾ ਬੰਦੇ ਨੇ ਪੱਖਾ ਲੱਭ ਲਿਆ ਕੂਲਰ ਲੱਭ ਲਿਆ ਅੱਜ ਏਸੀ ਹੈ ਬਾਹਰ ਦੇ ਖਾੜ ਦੀ ਤਪਸ਼ ਦਾ ਪ੍ਰਬੰਧ ਤਾਂ ਬੰਦੇ ਨੇ ਕਰ ਲਿਆ ਪਰ ਜਿਹੜਾ ਅੰਦਰ ਖਾੜ ਤਪਿਆ ਪਿਆ ਹੈ ਨਾ ਉਹਦੀ ਤਪਸ਼ ਏਸੀ ਨੇ ਦੂਰ ਨਹੀਂ ਕਰਨੀ ਉਹਦੀ ਤਪਸ਼ ਬਰਫ਼ ਨੇ ਪਾਣੀ ਨੇ ਠੰਡੇ ਨੇ ਦੂਰ ਨਹੀਂ ਕਰਨੀ ਉਹਦੀ ਤਪਸ਼ ਬਾਹਰ ਦੇ ਕੂਲਰਾਂ ਨੇ ਦੂਰ ਕਰਨੀ ਉਹ ਜਦੋਂ ਖਾੜ ਤਪਦਾ ਹੈ ਅੰਦਰ ਵਾਲਾ ਉਹਦੇ ਤਪਨ ਦਾ ਕਾਰਨ ਇਹ ਵੇ ਕਿ ਇੱਕ ਤਾਂ ਘਿਰਦੇ ਵਿੱਚ ਵਾਹਿਗੁਰੂ ਨਹੀਂ ਦੂਜਾ ਪਰਮਾਤਮਾ ਨੂੰ ਛੱਡ ਕੇ ਬੰਦਾ ਬੰਦੇ ਦੇ ਹੱਥ ਵੱਲ ਵੇਖਣ ਲੱਗ ਪਏ ਤੇ ਅੰਦਰੋਂ ਤਪਨ ਲੱਗ ਪੈਂਦਾ ਆਸਾੜ ਤਪੰਦਾ ਤਿਸ ਲੱਗੈ ਆਸਾੜ ਦਾ ਮਕੀਨਾ ਉਹਨਾਂ ਲਈ ਤਪਦਾ ਹੈ ਹਰ ਨਾਹਾਂ ਨਾ ਜਿੰਨਾ ਪਾਸ ਨਾਹਾਂ ਦਾ ਅਰਥ ਵੈਗਰੂ ਪਰਮਾਤਮਾ ਪਤੀ ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਵਰ ਨਹੀਂ ਉਹਨਾਂ ਲਈ ਖਾੜ ਤਪਦਾ ਹੈ ਆਸਾੜ ਤਪੰਦਾ ਤਿਸ ਲੱਗੈ ਹਰ ਨਾ ਨਾ ਜਿੰਨਾ ਜਿੰਨਾ ਪਾਸ ਜਗ ਜੀਵਨ ਪੁਰਤ त्याग ਕਹੇ ਮਾਨਸ ਸੰਧੀ ਆਸ ਜਿਹੜਾ ਜਗਤ ਦੇ ਜੀਵਨ ਪਰਮਾਤਮਾ ਨੂੰ ਭੁਲਾ ਕੇ ਬੰਦੇ ਦੀ ਆਸ ਤੇ ਜਿੰਦਾ ਹੈ ਸਾਧ ਸੰਗਤ ਜੀ ਉਹਦੇ ਲਈ ਖਾੜ ਤਪਦਾ ਹੈ ਪਰ ਹਾਰ ਸੁਹੰਦਾ ਵੀ ਹੈ ਹਾਰ ਸੁਹੰਦਾ ਤਿਸ ਲੱਗੇ ਜਿਸ ਮਨ ਹਰ ਚਰਨ ਨਿਵਾਸ ਜਿਸ ਬੰਦੇ ਦੇ ਹਿਰਦੇ ਵਿੱਚ ਵਹਿ ਗੁਰੂ ਜੀ ਦੇ ਚਰਨ ਸ਼ਬਦ ਟਿਕ ਗਿਆ ਉਹਦੇ ਲਈ ਖਾੜ ਦਾ ਮਕੀਨਾ ਵੀ ਠੰਡਾ ਹੋ ਜਾਂਦਾ ਹੈ